Mohinder Singh K P ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਆ। ਸੋ ਇਸ ਘਟਨਾ ਦਾ ਹਰ ਇੱਕ ਨੇ ਬੜਾ ਅਫਸੋਸ ਮਨਾਇਆ। ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਹਰ ਇੱਕ ਨੇ ਬੜਾ ਦੁੱਖ ਮਨਾਇਆ, ਕਿਉਂਕਿ ਮਹਿੰਦਰ ਸਿੰਘ ਕੇਪੀ ਜੀ ਹਰ ਇੱਕ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਪਿਆਰ ਹੀ ਕੀਤਾ, ਕਦੇ ਕਿਸੇ ਦੇ ਨਾਲ ਉਹਨਾਂ ਦਾ ਵੈਰ ਵਿਰੋਧ ਨਹੀਂ ਰਿਹਾ। ਸੋ ਇਸ ਕਰਕੇ ਅੱਜ ਸਾਰਾ ਸ਼ਹਿਰ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੱਥੇ ਸਾਡੇ ਉਸ ਛੋਟੇ ਵੀਰ richie kp ਦੀ ਆਤਮਾ ਨੂੰ ਸ਼ਾਂਤੀ ਦੇਵੇ, ਉੱਥੇ ਸਰਦਾਰ ਮਹਿੰਦਰ ਸਿੰਘ ਕੇਪੀ ਸਾਹਿਬ ਇਸ ਭਾਰੀ ਦੁੱਖ ਦੇ ਵਿੱਚੋਂ ਨਿਕਲ ਸਕਣ, ਇਸ ਗੱਲ ਦੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਦੁਖਦਾਈ ਘੜੀ ਹੈ। ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਸਥੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਅਤੇ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ ਕਿ ਇਹ ਪਰਿਵਾਰ ਸਾਡਾ ਸਾਰਾ ਇਹ ਦੁੱਖ ਨੂੰ ਸਹਿ ਸਕੇ।
ਸੋਗ ਦੀ ਲਹਿਰ ਹੈ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ। ਬਹੁਤ ਪਿਆਰਾ ਬੱਚਾ ਸੀ, ਅਚਾਨਕ ਐਕਸੀਡੈਂਟ ਦੀ ਭੇਟ ਚੜ੍ਹ ਗਿਆ। ਸਭ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ, ਸ਼ਬਦ ਨਹੀਂ ਕਿ ਕਿਹਨਾਂ ਸ਼ਬਦਾਂ ਨਾਲ ਬਿਆਨ ਕਰੀਏ ਇਸ ਦੁਰਘਟਨਾ ਨੂੰ।
ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਸਦਮਾ। ਇਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਜ਼ਿੰਦਗੀ ਦੇ ਇਸ ਮੋੜ ਦੇ ਉੱਤੇ ਜਵਾਨ ਬੱਚੇ ਦਾ ਚਲੇ ਜਾਣਾ, ਜਿਹਦੇ ਤੋਂ ਬਹੁਤ ਸਾਰੀਆਂ ਆਸਾਂ ਸੀਗੀਆਂ, ਜਿਹਨੇ ਹੁਣ ਘਰ ਦਾ ਸਾਰਾ ਭਾਰ ਸੰਭਾਲਣਾ ਸੀ, ਸਮਾਜ ਦੀ ਜਿਹੜੀ ਵੱਡੀ ਸੇਵਾ ਪਿਤਾ ਜੀ ਦੇ ਨਾਲ ਜਿਹੜਾ ਹੱਥ ਵਟਾਉਂਦਾ ਸੀ ਉਹ ਸੰਭਾਲਣਾ ਸੀ, ਉਹਦਾ ਇੱਦਾਂ ਚਲੇ ਜਾਣਾ, ਇਹ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਦੁਨੀਆ ਦਾ ਸਦਮਾ ਨਹੀਂ ਹੁੰਦਾ। ਪਰ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਤ ਨਮਸਕਾਰਾ, ਉਹਦੇ ਹੁਕਮ ਦੇ ਵਿੱਚ ਹੈ। ਹੁਣ ਤਾਂ ਇੱਕੋ ਹੀ ਅਰਦਾਸ ਹੈ ਕਿ ਪਰਮਾਤਮਾ ਕੇਪੀ ਸਾਹਿਬ ਨੂੰ ਹਿੰਮਤ ਬਖਸ਼ੇ, ਤਾਕਤ ਬਖਸ਼ੇ, ਬੱਚਿਆਂ ਨੂੰ ਹਿੰਮਤ ਬਖਸ਼ੇ, ਪਰਿਵਾਰ ਨੂੰ ਹਿੰਮਤ ਬਖਸ਼ੇ ਤੇ ਇਹ ਭਾਣਾ ਜਿਹੜਾ ਉਹ ਮੰਨ ਸਕੇ।
ਤੁਹਾਡੇ ਵਰਗੇ ਭਰਾਵਾਂ ਜਿਹੇ ਕਲੀਗਸ ਨਾਲ ਹੈਗੇ ਆ, ਹੋ ਸਕਦਾ ਕਿ ਉਹ ਛੇਤੀ ਉੱਭਰ ਜਾਣ।
ਬਿਲਕੁਲ ਸਾਰੀ ਸੰਗਤ ਹੈ, ਤੁਸੀਂ ਦੇਖੋ ਸਾਰੇ ਹੀ ਵੱਡੀ ਗਿਣਤੀ 'ਚ ਪੂਰਾ ਸ਼ਹਿਰ ਹੀ ਪੰਜਾਬ ਦੀਆਂ ਸਤਿਕਾਰਤ ਸ਼ਖਸੀਅਤਾਂ, ਕਿਉਂਕਿ ਕੇਪੀ ਸਾਹਿਬ ਦੀ ਆਪਣੀ ਸ਼ਖਸੀਅਤ ਬੜੀ ਨਮਰ ਹੈ, ਬਹੁਤ ਹਲੀਮੀ ਹੈ ਔਰ ਬਹੁਤ ਵੱਡਾ ਉਹਨਾਂ ਦਾ ਸਨਮਾਨ ਹੈ, ਸਤਿਕਾਰ ਹੈ। ਇਸ ਕਰਕੇ ਕਿਸੇ ਪਾਰਟੀ ਦਾ ਵੀ ਕੋਈ ਸੀਨੀਅਰ ਬੰਦਾ ਤਾਂ ਤੁਸੀਂ ਦੇਖੋ ਅੱਜ ਹਾਜ਼ਰ ਹੈ। ਇਸ ਕਰਕੇ ਇਹ ਹੌਸਲਾ, ਪਰ ਫਿਰ ਵੀ ਅਸਲੀ ਜਿਹੜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਇਸ ਭਾਣੇ ਚੋਂ ਇਹਨਾਂ ਨੂੰ ਕੱਢਣ ਤੇ ਪਰਿਵਾਰ ਫਿਰ ਅੱਗੇ ਵਧੇ, ਇਹ ਸਾਡੀ ਅਰਦਾਸ ਹੈ।
ਠੀਕ ਹੈ।
ਛੋਟਾ ਜੀ ਛੋਟਾ ਹੁਣ ਜਿੰਨਾ
ਛੋਟਾ ਛੋਟਾ ਰੱਖੋ, ਬਸ ਤੁਸੀਂ ਆਪਣੀ ਬਾਈਟ ਦੇ ਦਿਓ, that's it.
ਅੱਜ ਬਹੁਤ ਕਹਿਰ ਵਾਪਰਿਆ ਕੇਪੀ ਸਾਹਿਬ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ। ਕੋਈ ਸ਼ਬਦ ਨਹੀਂ ਜਿਸ ਇਸ ਦੁੱਖ ਨੂੰ ਅਸੀਂ ਬਿਆਨ ਕਰ ਸਕੀਏ। ਇੱਕ ਪਿਤਾ ਜੀ ਦੇ ਹੁੰਦੇ ਹੋਏ ਜਵਾਨ ਬੱਚਾ ਚਲਾ ਗਿਆ ਇਸ ਜਹਾਨ ਤੋਂ, ਉਹ ਵੀ ਇਕਲੌਤਾ ਵਾਰਿਸ ਸੀਗਾ। ਸਾਡੇ 'ਚ ਬੜੀ ਘਾਟ ਆ, ਬੱਚੇ ਵੀ ਸਾਡੇ ਕੋਲ ਹੁਣ ਥੋੜ੍ਹੇ ਥੋੜ੍ਹੇ ਹੀ ਆ, ਤੇ ਜਦੋਂ ਇੱਦਾਂ ਦਾ ਕਿਤੇ ਸਮਾਂ ਆਉਂਦਾ, ਦੁੱਖ ਆਉਂਦਾ, ਦੇਖਣ ਨੂੰ ਮਿਲਦਾ, ਤੇ ਘਰ ਖਾਲੀ ਹੋ ਜਾਂਦੇ ਆ। ਘਰ ਖਾਲੀ ਹੋ ਗਿਆ ਕੇਪੀ ਸਾਹਿਬ ਦਾ, ਕਿੱਡੀ ਵਿਰਾਸਤ ਆ ਇਸ ਪਰਿਵਾਰ ਦੀ। ਪਰ ਹੁਣ ਕਿਹਨੂੰ ਆਪਣੇ ਉਲਾਂਭਾ ਦਈਏ, ਕਿਹਨਾਂ ਦੁੱਖ ਸਾਂਝਾ ਕਰੀਏ? ਬਹੁਤ ਕਰੜਾ ਹੁਕਮ ਹੈ ਪਰਮਾਤਮਾ ਦਾ, ਹੋਣਾ ਨਹੀਂ ਸੀ ਚਾਹੀਦਾ ਇਸ ਤਰੀਕੇ ਨਾਲ। ਅਸੀਂ ਸਾਰੇ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹਾਂ ਤੇ ਦੁੱਖ ਵੰਡਾਉਣ ਆਏ ਹਾਂ।